ਮਤਲਬ ਹਰ ਬੰਦਾ ਇਹ 'ਚ ਪਾਰਟੀਸਪੇਟ ਕਰ ਸਕਦਾ, ਪਰ ਹਰ ਬੰਦਾ ਵਿਨਰ ਨਹੀਂ ਹੋ ਸਕਦਾ।
अच्छा है, पैसा कमाने के लिए अच्छा तरीका है और एक चैलेंज भी है लोगों को, आकर्षण भी है।
ਔਰ ਮੈਂ ਚੈਲੰਜ ਨਾਲ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਰਿਹਾ, ਜੋ ਕਿ ਮੈਨੂੰ ਲੱਗਦਾ ਕਿ ਹੋ ਰਿਹਾ ਜੀ।
ਪਹਿਲਾਂ ਵੀ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਇਹ ਸਟੋਰੀ ਦਿਖਾਈ ਸੀ ਕਿ ਇੱਕ ਦੋ ਨੌਜਵਾਨਾਂ ਵੱਲੋਂ ਕਾਫੀ ਸ਼ੋਪੀ ਦੀ ਜੋ ਹੈ ਸ਼ਾਪ ਲਗਾਈ ਗਈ ਹੈ ਤੇ ਉਹ ਬਾਹਰ ਜਾਣ ਦੀ ਬਜਾਏ ਇੱਥੇ ਰਹਿ ਕੇ ਹੀ ਆਪਣਾ ਵਧੀਆ ਮੁਨਾਫਾ ਕਮਾ ਰਹੇ ਹਨ। ਤਾਂ ਉਹਨਾਂ ਨੇ ਅੱਜ ਇੱਕ ਹੋਰ ਅਨੋਖਾ ਕੰਮ ਕਰ ਦਿੱਤਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਇਹਨਾਂ ਨੇ ਲਿਖਿਆ ਹੋਇਆ ਹੈ ਕਿ 30 ਸੈਕਿੰਡ ਦੇ ਵਿੱਚ 12 ਕਿਲੋ ਦੀ ਇੱਟ ਕੱਢੋ ਤੇ ਜਿੱਤੋ 35,000 ਰੁਪਏ ਇਨਾਮ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬਾਈ ਜੀ ਵੱਲੋਂ ਇਨਾਮ ਪਾਉਣ ਦੇ ਲਈ ਉਹ ਇੱਟ ਹੈ ਜੋ ਉਸ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਇੱਥੇ ਰਸ਼ ਹੁੰਦਾ ਹੈ ਤੇ ਲੋਕ ਇਸ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈਣ ਦੇ ਲਈ ਆਉਂਦੇ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਪੂਰਾ ਬਾਈ ਦਾ ਜ਼ੋਰ ਲੱਗਿਆ ਹੋਇਆ ਹੈ ਤੇ ਉਹ ਇੱਟ ਕੱਢਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਨ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਇਸ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਸਿਰਫ 30 ਸੈਕਿੰਡ ਦਾ ਹੀ ਸਮਾਂ ਰੱਖਿਆ ਗਿਆ ਹੈ। 30 ਸੈਕਿੰਡ ਦੇ ਵਿੱਚ ਜੇ ਇੱਟ ਨਿਕਲ ਗਈ ਤਾਂ ਠੀਕ ਹੈ, ਨਹੀਂ ਇਹਨਾਂ ਨੂੰ ਇੱਕ ਕੌਫੀ ਦਾ ਜੋ ਕੱਪ ਹੈ ਇਹਨਾਂ ਤੋਂ ਪੀਣਾ ਪਵੇਗਾ। ਵੀਰ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ? ਇੱਟ ਕੱਢ ਰਹੇ ਹੋਵੋਗੇ, ਨਿਕਲ ਰਹੀ ਹੈ?
ਨਾ ਜੀ।
ਕਿਉਂ, ਕਿੰਨੀ ਕੁ ਭਾਰੀ ਹੈ?
ਖਾਸੀ ਭਾਰੀ ਹੈ ਜੀ।
ਦੁਬਾਰੇ ਕੋਸ਼ਿਸ਼ ਕਰਕੇ ਦੇਖੋ ਜੇ ਨਿਕਲਦੀ ਹੈ।
ਹੈਂ ਜੀ, ਦੇਖਦੇ ਹਾਂ ਕੋਸ਼ਿਸ਼ ਕਰਕੇ ਤਾਂ ਜੀ।
ਜ਼ਿਆਦਾ ਭਾਰੀ ਲੱਗ ਰਹੀ ਹੈ?
ਹਾਂ, ਬਸ।
ਸਮਾਂ ਪੂਰਾ ਹੋ ਚੁੱਕਾ ਹੈ ਤੇ ਬਾਈ ਜੋ ਇੱਥੇ ਮਾਲਕ ਹੈ ਸ਼ਾਪ ਦਾ, ਉਹਨੂੰ ਕਹਾਂਗੇ ਉਹ ਵੀ ਇੱਕ ਵਾਰ ਟਰਾਈ ਕਰਕੇ ਦਿਖਾਵੇ ਸਾਨੂੰ ਵੀ ਜੇ ਉਸ ਤੋਂ ਨਿਕਲਦੀ ਹੈ। ਬਾਈ, ਹੋ ਸਕਦਾ 35,000 ਦਾ ਇਨਾਮ ਤੁਹਾਡਾ ਆਪਦਾ ਹੀ ਹੋ ਜਾਏ, ਆਪਦੇ ਕੋਲ ਹੀ ਰਹਿ ਜੇ। ਬਾਈ ਕਹਿੰਦਾ ਆਪ ਨਹੀਂ ਰੱਖਣਾ, ਜਿਹੜਾ ਕੱਢੂਗਾ ਉਹਨੂੰ ਪੱਕਾ ਦੇਣਾ। ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਕਿਤੇ ਨਾ ਕਿਤੇ ਕੱਢ ਨਹੀਂ ਪਾ ਰਹੇ, ਲੇਕਿਨ ਦੇਖੋ ਤੁਸੀਂ ਤਕਨੀਕ ਦੇ ਨਾਲ ਲੈ ਆਏ, ਬਿਲਕੁਲ ਨਿਕਲਣ ਦੇ ਕਿਨਾਰੇ। ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਨਾਲ ਹੀ ਨਾਲ ਬਿਲਕੁਲ ਪਹੁੰਚ ਚੁੱਕੇ ਹਨ, ਨਿਕਲਣ ਦੇ ਕਿਨਾਰੇ ਹੈ, ਲੇਕਿਨ ਹੱਥ ਹੈ ਜੋ ਹੱਥ ਵਿੱਚ ਕਿਤੇ ਨਾ ਕਿਤੇ ਫਸ ਰਿਹਾ, ਨੀਚੇ ਗਿਰ ਗਈ ਹੈ। ਬਾਈ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਹੁਣ ਤੱਕ ਕਿੰਨੇ ਦਿਨਾਂ ਤੋਂ ਆਪਣਾ ਕੰਪੀਟੀਸ਼ਨ ਚੱਲ ਰਿਹਾ ਹੈ?
ਸਰ, ਇਹ 2 ਤੋਂ 3 ਦਿਨਾਂ ਤੋਂ ਚੱਲ ਰਿਹਾ, ਮਤਲਬ 4 ਦਿਨ ਵੀ ਹੋ ਗਏ ਜੀ ਆਈਡੀਆ। ਅੱਛਾ। ਹਾਂਜੀ ਹਾਂ।
ਤੇ ਕਿਸੇ ਤੋਂ ਕੱਢੀ ਗਈ ਇੱਟ ਫਿਰ?
ਨਹੀਂ, ਬਹੁਤ ਜਣੇ ਮੂੰਹ ਤੱਕ ਤਾਂ ਲੈ ਜਾਂਦੇ ਨੇ ਜੀ, ਮਤਲਬ ਉਸ ਤੋਂ ਬਾਅਦ ਥੋੜ੍ਹੀ ਔਖੀ ਲੱਗਦੀ ਹੈ ਜੀ। ਮਤਲਬ ਹਰ ਬੰਦਾ ਇਹ 'ਚ ਪਾਰਟੀਸਪੇਟ ਕਰ ਸਕਦਾ, ਪਰ ਹਰ ਬੰਦਾ ਵਿਨਰ ਨਹੀਂ ਹੋ ਸਕਦਾ। ਇਹ ਗੇਮ ਉਸ ਤਰੀਕੇ ਨਾਲ ਬਣਾਈ ਹੋਈ ਹੈ ਜੀ।
ਮੈਨੂੰ ਲੱਗਦਾ ਤੁਸੀਂ ਜਿੰਨੇ ਕੁ ਤੁਸੀਂ ਇੱਟ ਲਿਆਏ ਕੱਢ ਕੇ, ਇੰਨੀ ਕੁ ਨਿਕਲੀ ਕਿਸ ਤੋਂ?
ਹਾਂ, ਇਹ ਤਿੰਨ ਚਾਰ ਬੰਦੇ ਉਰੇ ਤੱਕ ਤਾਂ ਲੈ ਆਏ ਸੀਗੇ ਜੀ, ਪਰ ਕਈ ਬੰਦਿਆਂ ਦੀ ਤਾਂ ਹਿੱਲਦੀ ਨਹੀਂ ਹੈਗੀ, ਕਹਿੰਦੇ ਬਹੁਤ ਭਾਰੀ ਹੈ ਇਹ। ਤੇ 35,000 ਵੀ ਮੇਰੇ ਹਿਸਾਬ ਨਾਲ ਬਹੁਤ ਭਾਰੀ ਹੈ ਜੇ ਆਪਾਂ ਕਿਸੇ ਨੂੰ ਦਈਏ ਜੀ, ਤਾਂ ਇਹਦਾ ਇਨਾਮ 35,000 ਰੁਪਏ ਜੀ।
35,000 ਰੁਪਏ ਵੀ ਭਾਰੀ ਹੈ ਜੇ ਕਿਸੇ ਨੂੰ ਦਈਏ ਤਾਂ, ਉਹ ਹਿਸਾਬ ਨਾਲ ਇੱਟ ਦਾ ਵਜ਼ਨ ਵੀ ਜ਼ਿਆਦਾ ਰੱਖਿਆ ਗਿਆ ਹੈ। ਬਿਲਕੁਲ ਮੂੰਹ ਕੋਲੇ ਆ ਕੇ ਇਹਨਾਂ ਤੋਂ ਛੁੱਟ ਗਈ ਹੈ। ਤਾਂ ਵੀਰ ਜੀ, 3-4 ਦਿਨ ਹੋ ਗਏ ਤੁਹਾਨੂੰ ਕੰਪੀਟੀਸ਼ਨ ਕਰਦੇ, ਪਹਿਲਾਂ ਤੁਸੀਂ ਸੀਸਾ ਰੱਖਿਆ ਸੀ, ਫੁੱਟ ਵੀ ਗਿਆ ਸੀਗਾ?
ਇਹ ਤਿੰਨ ਵਾਰ ਫੁੱਟ ਗਿਆ ਸੀਸਾ ਜੀ। ਉਸ ਤੋਂ ਆਪਾਂ ਨੇ ਪੱਕੇ ਹੀ ਪ੍ਰੋਜੈਕਟ ਲਾ ਲਿਆ, ਕਿਉਂਕਿ ਮੈਂਨੇ ਫਸਟ ਵਾਰ ਕਰਿਆ ਇਹ, ਮੈਨੂੰ ਵੀ ਨੌਲੇਜ ਨਹੀਂ ਸੀ, ਤੇ ਮਿਸਤਰੀਆਂ ਤੋਂ ਸਲਾਹ ਲੈ ਲੈ ਕੇ ਆਪਾਂ ਨੇ ਪੱਕਾ ਕੰਮ ਕਰਾਤਾ ਜੀ ਇਹ।
ਬਿਲਕੁਲ ਪੱਕਾ ਕੰਮ ਕਰਤਾ?
ਬਿਲਕੁਲ ਪੱਕਾ, ਹੁਣ ਟੁੱਟਦਾ ਨਹੀਂ ਜੀ, ਨਾ ਟੁੱਟੇ ਨਾ ਫੁੱਟੇ ਜੀ।
ਹੋਰ ਵੀ ਵੀਰ ਜੀ ਇੱਥੇ ਟਰਾਈ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇੱਟ ਕੱਢਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਵੀ।
ਲੇਕਿਨ ਇੱਟ ਦਾ ਵਜ਼ਨ ਦੱਸ ਰਹੇ ਨੇ ਕਿ 12 ਕਿਲੋ 300 ਗ੍ਰਾਮ ਹੈ, ਤਾਂ ਜੋ ਜੇਤੂ ਇਨਾਮ ਹੈ ਉਹ ਵੀ ਕਿਤੇ ਨਾ ਕਿਤੇ 35,000 ਰੁਪਏ, ਬਹੁਤ ਭਾਰੀ ਇਨਾਮ ਹੈ। ਵੀਰ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ? ਕਿੰਨੀ ਕੁ ਭਾਰੀ ਹੈ?
शानदार।
ਹਾਂਜੀ?
शानदार।
ਸ਼ਾਨਦਾਰ ਲੱਗ ਰਿਹਾ ਹੈ। ਕਾਫੀ ਜਦੋਜਹਿਦ ਕਰਨੀ ਪੈ ਰਹੀ ਹੈ। ਬਚਾ ਲਓ, ਫੜੋ ਇਹਨੂੰ, ਬਚਾ ਲਓ, ਬਚਾ ਲਓ, ਫੜਨ ਦੀ ਕੋਸ਼ਿਸ਼ ਕਰੋ। ਪੂਰਾ ਜ਼ੋਰ ਲੱਗਿਆ ਹੋਇਆ ਬਾਈ ਦਾ। 35,000 ਰੁਪਏ ਵੀ ਦਿਖ ਰਿਹਾ ਅੱਗੇ।
भारी है।
ਬਾਈ ਜੀ ਦੱਸ ਰਹੇ ਨੇ ਕਿ ਭਾਰੀ ਹੈ, ਛੁੱਟ ਗਈ ਹੈ ਉਹਦੇ ਹੱਥੋਂ। ਬਾਈ ਜੀ, ਪਹਿਲਾਂ ਇਹ ਦੱਸੋ ਵੀ 35,000 ਦਾ ਇਹਨਾਂ ਵੱਲੋਂ ਇਨਾਮ ਰੱਖਿਆ ਹੈਗਾ ਤੇ ਆਪ
मुझे पंजाबी नहीं आती।
आपको पंजाबी नहीं आती, कोई बात नहीं, हिंदी बात कर लेंगे। 35,000 का इनाम रखा हुआ है, नौजवानों द्वारा बढ़िया अपना काम चलाया गया, लेकिन जो आज की नौजवानी है कहीं ना कहीं ये रास्ता भटक जाती है, काम नहीं कर पाते। इन्होंने अपना काम भी चलाया पहले, जो कामयाबी इन्होंने हासिल की, उसके बाद ये इनाम रखा है। कैसा देखते हो उनके बारे में?
अच्छा है, पैसा कमाने के लिए अच्छा तरीका है और एक चैलेंज भी है लोगों को, आकर्षण भी है।
आकर्षण भी है ना, तो इस आकर्षण से हो सकता है और भी इनका काम बढ़िया चले।
हो सकता है।
ਜੀ ਬੜੀਆ। ਇਹਨਾਂ ਦਾ ਕਹਿਣਾ ਹੈ ਕਿ ਹੋਰ ਵੀ ਇਹ ਕੰਮ ਕਰ ਰਹੇ ਹਨ ਤੇ ਹੋਰ ਵੀ ਵੀਰ ਉਰੇ ਬਥੇਰੇ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਲੱਗਦਾ ਬਾਈ, ਕਰੋਗੇ ਟਰਾਈ ਟਰੂਈ?
ਕਰਾਂਗੇ ਵੀਰੇ।
ਹਾਂਜੀ?
ਕਰਾਂਗੇ ਜੀ।
ਇਹ ਤਾਂ ਕੱਢਣੀ ਆਉਂਦੀ, ਕਾਫੀ ਵਾਰ ਟਰਾਈ ਕਰ ਲੈਣੇ।
ਹਾਂ, ਟਰਾਈ ਕਰ ਰਹੇ ਨੇ, ਵਜਨ ਵੀ ਜ਼ਿਆਦਾ ਹੈ ਵੀਰੇ, 12 ਕਿਲੋ।
ਪਹਿਲਾਂ ਟਰਾਈ ਕੀਤਾ ਸੀਗਾ?
ਹੈ, ਮੈਂ ਤਾਂ ਨਹੀਂ ਕੀਤਾ ਹਜੇ ਵੀਰੇ।
ਅੱਛਾ।
ਕਰਾਂਗੇ ਫਿਰ।
ਹਲੇ ਕਰੋਗੇ? ਆਓ ਫਿਰ ਦੇਖੀਏ ਕਰਕੇ।
ਚਲੋ।
ਆਜੋ।
ਦੇਖੋ ਬਾਈ, ਕਰਾਓ।
ਕਰਵਾ ਦੇਣੋ ਯਾਰ। ਆਜੋ ਵੀਰ ਜੀ। ਬਾਈ ਤੋਂ ਇੱਕ ਹੋਰ ਬਾਈ ਇੱਥੇ ਪਹੁੰਚੇ ਹਨ, ਉਹਨਾਂ ਨੂੰ ਵੀ ਤੋਂ ਵੀ ਟਰਾਈ ਕਰਵਾਵਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਕੱਢੋ ਵੀਰ ਜੀ, ਲੱਗਦਾ ਕੱਢ ਲਓਗੇ?
ਦੇਖਦੇ ਆ ਵੀਰੇ, ਲੱਗਦਾ ਤਾਂ ਹੈਗਾ, ਪਹਿਲਾਂ ਵਜਨ ਦੇਖ ਲਈਏ ਵੀ ਹਨਾ।
ਕਿੰਨਾ ਕੁ ਵਜਨ ਲੱਗਦਾ ਹੈ?
ਵਜਨ ਬਹੁਤ ਹੈ ਭਰਾ।
ਲੋ ਜੀ, ਵੀਰ ਜੀ ਦਾ ਚੱਕ ਕੇ ਲਿਆਏ ਲਵੇ ਜੇ। ਲੈ ਗਏ, ਲੈ ਗਏ, ਲੈ ਗਏ, ਲੈ ਗਏ। ਇਹ ਦੇਖੋ, ਥੋੜੀ ਜਿਹੀ ਬਸ ਰਹਿ ਗਈ, ਅੜਦੀ ਹੈ ਵਿੱਚ। ਬਿਲਕੁਲ ਨੇੜੇ ਨੇ, ਬਿਲਕੁਲ ਹੀ ਹੱਥੋਂ ਫੇਰ ਛੁੱਟੀ। 20 ਸੈਕਿੰਡ ਦਾ ਸਮਾਂ ਬਾਈ ਉਧਰ ਨੋਟ ਕਰੀ ਬੈਠਾ ਹੈ ਕਿ 20 ਸੈਕਿੰਡ ਵਿੱਚ ਕੱਢਣੀ ਹੈ। ਇਸ ਨੂੰ ਉਂਗਲਾਂ ਫੜ ਖਿੱਚੋ। ਕਾਫੀ ਜੱਦੋ-ਜਹਿਦ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਕਿਸੇ ਤੋਂ ਵੀ ਇਹ ਇੱਟ ਹੈ ਜੋ ਨਿਕਲੀ ਨਹੀਂ। ਆ ਦੇਖੋ ਤੁਸੀਂ, ਬਿਲਕੁਲ ਲਵੇ ਲਿਆਏ ਵੀਰ ਜੀ, ਬਿਲਕੁਲ ਲਵੇ ਲਿਆਏ ਹਨ। ਜੇ ਦੂਜਾ ਸਾਲ ਜੇ ਫਿਰ ਤਾਂ ਭਾਵੇਂ ਸ਼ਾਇਦ ਨਿਕਲੀ ਆਵੇ।
ਦੂਜਾ ਨਹੀਂ ਲੱਗਦਾ ਨਾ।
ਦੂਜਾ ਨਹੀਂ ਲੱਗ ਰਿਹਾ। ਵੀਰ ਜੀ, ਕੀ ਕਹਿਣਾ ਚਾਹੋਗੇ, ਲੱਗਦਾ ਕਿ ਕੋਈ ਕੱਢ ਪਾਊਗਾ?
ਨਹੀਂ।
ਹੈ ਜੀ?
ਹਜੇ ਤਾਂ ਨਹੀਂ ਕੋਈ।
ਕਿਸੇ ਹੋਰ ਸ਼ੋਆਂ 'ਚ ਵੀ ਦੇਖਿਆ ਬਾਈ ਨੇ, ਉਹਨਾਂ ਨੇ ਕੱਢੀ ਹੈ।
ਹਾਂ, ਵਜਨ ਵੀ ਬਹੁਤ ਹੈ ਵੀਰੇ, ਉਹ ਬਸ ਹਿਸਾਬ ਅਲੱਗ-ਅਲੱਗ ਹੈ ਨਾ, ਜੇ ਮੈਂ ਪ੍ਰੈਕਟਿਸ ਕਰੀਏ ਤਾਂ ਸ਼ਾਇਦ ਹੋ ਸਕਦਾ।
ਪ੍ਰੈਕਟਿਸ ਕਰਦਾ ਹਾਂ। ਤਾਂ ਘਰੇ ਬਾਈ ਸਾਰੇ ਪ੍ਰੈਕਟਿਸ ਕਰਕੇ ਆਇਓ, ਜੇ ਕਿਸੇ ਨੇ ਕੱਢਣੀ ਆ, ਬਾਈ ਦੱਸ ਰਿਹਾ ਹੈ। ਤਾਂ ਦੇਖਿਆ ਜਾਵੇ ਕਿਤੇ ਨਾ ਕਿਤੇ ਉਹ ਪੈਸੇ ਹੀ ਵੇਸਟ ਨਹੀਂ। ਬਾਈ ਜੀ ਵੱਲੋਂ ਇੱਕ ਕੌਫੀ ਦਾ ਇਨਾਮ ਰੱਖਿਆ ਵੀ ਇੱਕ ਕੌਫੀ ਪਹਿਲਾਂ ਤੁਸੀਂ ਪੀਣੀ ਹੈ 70-75 ਰੁਪਏ ਦੀ, ਉਸ ਕੌਫੀ ਤੋਂ ਬਾਅਦ ਤੁਹਾਨੂੰ ਟੋਕਨ ਮਿਲੇਗਾ, ਟੋਕਨ ਤੋਂ ਬਾਅਦ ਤੁਸੀਂ ਇੱਟ ਕੱਢ ਸਕਦੇ ਹੋ। ਤਾਂ ਤੁਸੀਂ ਐ ਨਹੀਂ ਕਹਿ ਸਕਦੇ ਸਾਡਾ ਪੈਸਾ ਵੇਸਟ ਗਿਆ, ਕਿਉਂਕਿ ਤੁਸੀਂ ਖਾਧਾ ਪੀਤਾ ਵੀ ਹੈ।
ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜੋ ਹਾਲੇ ਤੱਕ ਕਿਸੇ ਨਿਕਲ ਨਹੀਂ ਪਾਈ, ਕਾਫੀ ਬੰਦੇ ਟਰਾਈ ਕਰਕੇ ਚਲੇ ਗਏ ਹਨ, ਲੱਗਦਾ ਹੈ ਕਿ ਕਿਸੇ ਨੇ ਕੱਢੀ ਹੋਵੇਗੀ ਜਾਂ ਕੱਢ ਸਕਦਾ ਹੈ?
ਦੇਖੋ ਸਰ, ਕੱਢੀ ਤਾਂ ਨਹੀਂ ਹੈਗੀ ਫਿਲਹਾਲ ਕਿਸੇ ਨੇ, ਪਰ ਨਿਕਲ ਜ਼ਰੂਰ ਜਾਊਗੀ। ਇਹ ਹੈ ਨਹੀਂ ਕਿ ਇੱਦਾਂ ਇੱਕ ਰਾਊਂਡ ਸਿਰਫ ਇੱਟ ਹੀ ਨਿਕਲੂ, ਇਹ 'ਚ ਉਂਗਲਾਂ ਵੀ ਨਿਕਲਦੀਆਂ ਨੇ ਔਰ ਇੱਟ ਵੀ ਨਿਕਲਦੀ ਆ, ਪਰ ਹਰ ਬੰਦਾ ਨਹੀਂ ਕੱਢ ਸਕਦਾ ਜੀ ਇਹਨੂੰ। ਜੇ ਹਰ ਬੰਦਾ ਕੱਢ ਸਕਦਾ ਹੁੰਦਾ ਤਾਂ ਜਿਹੜਾ ਮੇਰਾ ਇਨਾਮ ਹੈ ਉਹ ਸਿਰਫ 2 ਤੋਂ 3000 ਹੁੰਦਾ, ਉਹ 35,000 ਨਾ ਹੁੰਦਾ। ਤਾਂ ਮੈਨੂੰ 2 ਮਹੀਨਿਆਂ 'ਚ ਕਮਾਇਆ ਹੋਇਆ ਜੀ, ਆਪਦੇ ਕੋਲੋਂ ਕਮਾਇਆ ਹੋਇਆ ਜੀ ਮੈंने ਮੇਰੀ 50 ਡੇ ਸੀਰੀਜ਼।
35,000 ਆਪਦੇ ਕੋਲੋਂ ਦੋਗੇ? ਕਿੱਥੇ ਨੇ 35,000? ਦਿਖਦੇ ਰਹਿਣੀ ਕਿਸੇ ਪਾਸੇ।
ਮੈਂ ਕਿਹਾ
ਬਾਈ, 35,000 ਰੁਪਏ ਤੁਸੀਂ ਦੇਖੋ ਜੀ, ਕੜਕਦੇ ਕੜਕਦੇ ਨੋਟ ਚੱਕੀ ਫਿਰਦਾ ਹੈ। ਇਹ ਆਪਣੇ ਦਰਸ਼ਕਾਂ ਨੂੰ ਵੀ ਦਿਖਾਓ ਤੁਸੀਂ ਵੀ ਆਹ ਦੇਖੋ ਜੀ ਪੈਸੇ ਨੇ, ਕੋਈ ਝੂਠ ਨਹੀਂ ਹੈਗਾ, ਸਾਰਿਆਂ ਨੂੰ ਪੈਸੇ ਮਿਲਣਗੇ। ਆਓ ਬਾਈ, ਜਿਹਨੇ ਟਰਾਈ ਕਰਨਾ ਹੈ, ਇੱਕ ਅਨੋਖਾ ਪ੍ਰਦਰਸ਼ਨ, ਇੱਕ ਅਨੋਖੀ ਜੋ ਇਹ ਪ੍ਰਤੀਯੋਗਤਾ ਰੱਖੀ ਹੋਈ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਬਾਈ ਹੱਥਾਂ ਵਿੱਚ ਪੈਸੇ ਗਿਣ ਕੇ ਵੀ ਦਿਖਾ ਰਿਹਾ, ਕੋਈ ਐ ਨਹੀਂ, ਕੋਈ ਝੂਠ ਫਰੇਬ ਨਹੀਂ। ਆਨਲਾਈਨ ਵੀ ਇਹਨਾਂ ਨੇ ਕਈ ਵੀਡੀਓ ਪਾਈਆਂ ਹੋਈਆਂ ਹਨ। ਵੀਰ ਜੀ, ਪਹਿਲਾਂ ਤਾਂ ਦੱਸੋ ਵੀ ਜਿਵੇਂ ਅੱਜ ਦੀ ਨੌਜਵਾਨੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਜਿਵੇਂ ਤੁਸੀਂ ਕੰਮ ਕੀਤਾ, ਪਹਿਲਾਂ ਆਪਣਾ ਕੰਮਕਾਰ ਕੀਤਾ, ਆਪਣਾ ਕੰਮਕਾਰ ਸੈੱਟ ਹੋਇਆ, ਉਸ ਤੋਂ ਬਾਅਦ ਪੈਸੇ ਕਮਾਏ, ਪੈਸੇ ਕਮਾ ਕੇ ਤੁਸੀਂ ਇਹ ਇਨਾਮ ਇਕੱਠਾ ਕੀਤਾ ਹੈ। ਤਾਂ ਅੱਜ ਤੁਹਾਡੇ ਜੋ ਨਾਮ ਹੈ ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਸੰਗਰੂਰ ਤੋਂ ਮਸ਼ਹੂਰ ਨੇ, ਸੰਗਰੂਰ ਸ਼ਹਿਰ ਦਾ ਤੁਸੀਂ ਨਾਮ ਰੋਸ਼ਨ ਕੀਤਾ ਹੈਗਾ। ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਨੌਜਵਾਨੀ ਨੂੰ?
ਦੇਖੋ ਜੀ, ਆਪਾਂ ਪਹਿਲਾਂ ਤਾਂ ਬਿਜ਼ਨਸ ਕਰਨ ਤੋਂ ਬਹੁਤ ਜਣੇ ਡਰਦੇ ਨੇਗੇ। ਛੋਟਾ ਬਿਜ਼ਨਸ ਕਰ ਲਓ, ਜੇ ਆਪਣੇ ਘਰ ਦੀ ਕੰਡੀਸ਼ਨ ਖਰਾਬ ਹੈ, ਛੋਟਾ ਕਰ ਲਓ, ਪਰ ਕਰੋ ਜ਼ਰੂਰ। ਔਰ ਉਹਨੂੰ ਸਕੇਲ ਕਿਵੇਂ ਕਰ ਸਕਦੇ ਹੋ ਤੁਸੀਂ, ਨੈੱਟ 'ਤੇ ਬਹੁਤ ਚੀਜ਼ਾਂ ਨੇ, ਸਰਚ ਕਰਕੇ ਤੁਸੀਂ ਆਪਣਾ ਬਿਜ਼ਨਸ ਸਕੇਲ ਕਰ ਸਕਦੇ ਹੋ। ਜੋ ਮੈਂ ਇਹ ਚੈਲੰਜ ਲੈ ਕੇ ਆਇਆ, ਮੇਰਾ ਇਹ ਮਤਲਬ ਹੈ ਮੈਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਰਿਹਾ, ਪਰ ਮੇਰਾ ਤਰੀਕਾ ਅਲੱਗ ਹੈ। ਕੋਈ ਐਕਟਰਾਂ ਤੋਂ ਐਡ ਕਰਾਉਂਦਾ, ਕੋਈ ਬੋਰਡ ਲਵਾਉਂਦਾ, ਕੋਈ ਕੁਛ ਕਰਾਉਂਦਾ ਹੈਗਾ, ਕੋਈ ਪੇਜ ਆਉਣ ਤੋਂ ਮਸ਼ਹੂਰੀ ਕਰਾਉਂਦਾ, ਪਰ ਮੇਰਾ ਖੁਦ ਦਾ ਤਰੀਕਾ ਅਲੱਗ ਹੈ ਔਰ ਮੈਂ ਚੈਲੰਜ ਨਾਲ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰ ਰਿਹਾ, ਜੋ ਕਿ ਮੈਨੂੰ ਲੱਗਦਾ ਕਿ ਹੋ ਰਿਹਾ ਜੀ।
ਜਦੋਂ ਲਵੇ ਜੇ ਟਾਈਮ ਦੀ ਫਿਰ ਡਰ ਨਹੀਂ ਲੱਗਦਾ ਵੀ ਗਏ 35?
ਨਹੀਂ ਨਹੀਂ, ਮੈਂ ਸੋਚੇ ਹੋਏ ਨਹੀਂ, ਪਹਿਲੀ ਵੀ ਤਾਂ ਦੇਣੀ ਹੀ ਦੇਣੇ ਨੇ, 35,000 ਦੇਣਾ ਹੀ ਦੇਣਾ, ਤਾਂ ਕਿ ਮੇਰਾ ਨਾਮ ਹੋਰ ਪਹੁੰਚੇ, ਮੇਰੇ ਬਿਜ਼ਨਸ ਦਾ ਨਾਮ ਪਹੁੰਚੇ, ਤਾਂ ਕਿ ਮੈਂ ਬਿਜ਼ਨਸ ਨੂੰ ਸਕੇਲ ਕਰ ਸਕਾਂ ਜੀ।
ਅੱਛਾ, ਵੀ ਜੇ ਕੋਈ ਇੱਟ ਕੱਢ ਲੈਂਦਾ, ਇਨਾਮ ਜਿੱਤਦਾ ਹੈ, ਤਾਂ ਬਿਜ਼ਨਸ ਹੋਰ ਚੱਲੇਗਾ, ਹੋਰ ਵੀ ਲੋਕ ਟਰਾਈ ਕਰਨਗੇ ਅੱਗੇ।
ਬਹੁਤ ਕਰਨ ਮੈਂ ਹੋਰ ਬਹੁਤ ਪਲਾਨ ਨੇ ਮੇਰੇ ਕੋਲ, ਇਹ ਤੋਂ ਵੀ ਤਗੜੇ ਤਗੜੇ, ਤਾਂ ਸਟਾਰਟਿੰਗ ਹੈ, ਇਹ ਹੈ ਜੀ, BCD ਬਹੁਤ ਪਿਆ ਜੀ ਹਾਲੇ। ਮਤਲਬ ਤੁਸੀਂ ਅੱਗੇ ਅੱਗੇ ਦੇਖਿਓ, ਬਹੁਤ ਕੁਝ ਲੈ ਕੇ ਆਵਾਂਗੇ ਜੀ।
ਅੱਛਾ,
ਮਤਲਬ ਬਿਜ਼ਨਸ ਨੂੰ ਅਲੱਗ ਤਰੀਕੇ ਨਾਲ ਆਪਾਂ ਕੰਬਾਈਨ ਕਰਤਾ ਜੀ, ਜੋ ਕਿ ਕਿਸੇ ਨੇ ਸ਼ਾਇਦ ਸੋਚਿਆ ਨਾ ਹੋਵੇ, ਹੋ ਸਕਦਾ ਕੋਈ ਕਰ ਵੀ ਰਿਹਾ ਹੋਵੇ ਜੀ।
ਪਹਿਲਾਂ ਕਦੇ ਦੇਖਿਆ ਸੀ ਇਹ ਕੁਛ ਵੀ ਇਹ ਕੰਪੀਟੀਸ਼ਨ ਆਪਾਂ ਕਿਤੋਂ ਟੀਵੀ ਤੋਂ ਕਿਤੋਂ ਸਿੱਖਿਆ ਹੋਵੇ?
ਸਰ, ਮੈਂ ਸੁਣਿਆ ਹੀ ਆ ਤਾਂ YouTube 'ਤੇ ਦੇਖਿਆ, ਦੁਬਈ ਏਅਰਪੋਰਟ 'ਤੇ ਸ਼ਾਇਦ ਹੈਗਾ ਇੱਦਾਂ ਦਾ ਕੋਈ, ਮੈਂ ਗਿਆ ਤਾਂ ਹੈ ਨਹੀਂ ਕਦੇ, ਜਾਵਾਂਗੇ ਜ਼ਰੂਰ, ਪਰ ਦੁਬਈ ਏਅਰਪੋਰਟ 'ਤੇ ਇੱਦਾਂ ਦਾ ਕੁਛ, ਉੱਥੇ ਸੋਨੇ ਦੀ ਹੁੰਦੀ ਆ, ਪਤਾ ਨਹੀਂ ਆਰਟੀਫਿਸ਼ਲ ਹੁੰਦੀ ਆ, ਪਰ ਹੁੰਦੀ ਜ਼ਰੂਰ ਹੈ। ਉੱਥੇ ਵੀ ਇਨਾਮ ਪੈਸੇ ਦਾ ਹੀ ਹੁੰਦਾ ਜੀ, ਇੱਟ ਨਹੀਂ ਹੁੰਦੀ, ਮਤਲਬ ਦਿਖਾਉਂਦੇ ਇੱਟ ਨੇ ਪਰ ਹੁੰਦਾ ਪੈਸਾ। ਜੇ ਆਪਾਂ ਡਿਟੇਲ 'ਚ ਪੜ੍ਹੀਏ ਤਾਂ ਮੈਂ ਵੀ ਪੈਸਾ ਹੀ ਦੇ ਰਿਹਾ ਜੀ।
ਜੀ ਬਿਲਕੁਲ, ਇਹ ਬਾਈ ਜੀ ਦਾ ਕਹਿਣਾ ਹੈ ਕਿ ਦੁਬਈ ਤੇ ਕੰਪੀਟੀਸ਼ਨ ਹੁੰਦਾ, ਜਿਸ ਤੋਂ ਦੇਖ ਕੇ ਇਹਨਾਂ ਨੂੰ ਇਹ ਮੈਸੇਜ ਮਿਲਿਆ ਕਿ ਮੈਂ ਵੀ ਇੱਕ ਅਜਿਹਾ ਕੰਮ ਕਰਾਂ, ਕਿਸੇ ਐਕਟਰਾਂ ਨੂੰ ਜਾਂ ਕਿਸੇ ਨੂੰ ਆਪਣੀ ਪ੍ਰਮੋਸ਼ਨ ਦੇਣ ਦੀ ਬਜਾਏ ਆਪ ਹੀ ਅਜਿਹਾ ਕੰਮ ਕਰਾਂ ਜਿਸ ਨਾਲ ਨਾਲੇ ਲੋਕਾਂ ਦਾ ਫਾਇਦਾ ਹੋਵੇ, ਨਾਲੇ ਇਹਨਾਂ ਦਾ ਫਾਇਦਾ ਹੋਵੇ। ਤੇ 35,000 ਰੁਪਏ ਇਹਨਾਂ ਦੇ ਹੱਥ ਵਿੱਚ ਆ ਤੇ ਸੋਚਿਆ ਹੋਇਆ ਕਿ ਕਿਸੇ ਨਾ ਕਿਸੇ ਨੂੰ ਦੇਣਾ ਹੀ ਹੈ। ਅਤੇ ਇਸ ਤੋਂ ਬਾਅਦ ਇਹਨਾਂ ਕੋਲੇ ਹੋਰ ਵੀ ਬਥੇਰੇ ਇਹੋ ਜਿਹੇ ਫਾਰਮੂਲੇ ਨੇ, ਅਜਿਹੇ ਟ੍ਰਿਕਾਂ ਨੇ, ਜਿਸ ਨਾਲ ਇਹ ਆਪਣਾ ਬਿਜ਼ਨਸ ਪ੍ਰਮੋਟ ਕਰ ਸਕਣਗੇ ਅਤੇ ਲੋਕਾਂ ਨੂੰ ਤੇ ਨੌਜਵਾਨੀ ਨੂੰ ਵੀ ਇਹ ਸੰਦੇਸ਼ ਦੇ ਰਹੇ ਨੇ ਵੀ ਜੇ ਤੁਸੀਂ ਚਾਹੋ ਤਾਂ ਆਪਣਾ ਕੰਮਕਾਰ ਕਰ ਸਕਦੇ ਹੋ। ਆਪਣਾ ਕੰਮਕਾਰ ਕਰਕੇ ਤੁਸੀਂ, ਕੰਮ ਛੋਟਾ ਬੜਾ ਨਹੀਂ ਹੁੰਦਾ, ਆਪਣਾ ਕੰਮਕਾਰ ਕਰੋ। ਛੋਟੇ ਜਿਹੇ ਕੰਮ ਤੋਂ ਇਹਨਾਂ ਨੇ ਸ਼ੁਰੂ ਕਰਿਆ ਸੀ, ਅੱਜ ਬੜਾ ਨਾਮ ਬਣਾ ਲਿਆ ਹੈ। ਤਾਂ ਅੱਜ ਦੀ ਨੌਜਵਾਨੀ ਜੋ ਕਿ ਆਪਣੇ ਦੇਖਿਆ ਜਾਵੇ ਕਿ ਨਿਰਾਸ਼ ਹੋ ਜਾਂਦੀ ਹੈ, ਤਾਂ ਉਹ ਨਿਰਾਸ਼ ਨਾ ਹੋਵੇ, ਕੰਮਕਾਰ ਕਰੇ। ਜੇ ਤੁਸੀਂ ਮਿਹਨਤ ਕਰੋਗੇ ਤਾਂ ਤੁਹਾਡੀ ਕਾਮਯਾਬੀ ਜ਼ਰੂਰ ਹੋਵੇਗੀ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.